ਹੈਲੋ, ਮੈਂ Dr 13 Kaur. ਸਿੰਘ ਰਾਸ਼ੀ ਵਾਲਿਓ, ਕਰ ਦੇਵਾਂ ਤੁਹਾਡੀ ਉਡੀਕ ਖਤਮ? ਯਾਦ ਹੈ ਤੁਹਾਨੂੰ ਮੈਂ ਵਾਅਦਾ ਕੀਤਾ ਸੀ, ਦੋ ਹਜ਼ਾਰ ਛੱਬੀ ਲਈ ਬਾਰਾਂ ਦੀਆਂ ਬਾਰਾਂ ਰਾਸ਼ੀਆਂ ਦੀ ਇੱਕ ਸੀਰੀਜ਼ ਪੇ ਪੇਸ਼ ਕਰ ਰਹੀ ਹਾਂ ਮੈਂ। ਸੋ ਕਰਕ ਰਾਸ਼ੀ ਵਾਲਿਆਂ ਤੱਕ ਨਿਬੜ ਗਿਆ ਕੰਮ, ਅੱਜ ਸਿੰਘ ਰਾਸ਼ੀ ਵਾਲਿਆਂ ਦੀ ਵਾਰੀ ਸੀ। ਸਿੰਘ ਰਾਸ਼ੀ ਵਾਲਿਓ, ਸਾਲ ਦੋ ਹਜ਼ਾਰ ਪੱਚੀ ਤੁਹਾਡੇ ਲਈ ਕਈ ਉਤਰਾਅ ਚੜ੍ਹਾਅ ਤੇ ਸਿੱਖਿਆਵਾਂ ਨਾਲ ਭਰਿਆ ਰਿਹਾ। ਸਾਲ ਛੱਬੀ ਦੀ ਗੱਲ ਕਰਾਂ ਤਾਂ ਉਹ ਨਵੀਆਂ ਉਮੀਦਾਂ, ਨਵੇਂ ਮੌਕੇ ਅਤੇ ਗ੍ਰਹਿ ਗੋਚਰਾਂ ਦੇ ਵੱਡੇ ਬਦਲਾਵਾਂ ਨਾਲ ਤੁਹਾਡੇ ਜੀਵਨ 'ਚ ਆ ਰਿਹਾ ਹੈ। ਇਸ ਸਾਲ ਗੁਰੂ ਕਰਕ ਰਾਸ਼ੀ 'ਚ ਉੱਚ ਹੋ ਕੇ ਤੁਹਾਡੇ ਪਹਿਲੇ ਘਰ 'ਚ ਆਉਣਗੇ। ਸ਼ਨੀ ਮੀਨ ਰਾਸ਼ੀ 'ਚ ਸਾਲ ਭਰ ਅੱਠਵੇਂ ਘਰ ਵਿੱਚ ਰਹੇਗਾ। ਰਾਹੂ ਕੇਤੂ ਨਵੰਬਰ 'ਚ ਆਪਣਾ ਧੁਰਾ ਬਦਲਣਗੇ ਤੇ ਮੰਗਲ ਭ੍ਰਮਣ ਕਰਦਾ ਕਰਦਾ ਕਈ ਵਾਰ ਤੁਹਾਡੀ ਰਾਸ਼ੀ 'ਚ ਆ ਕੇ ਤੁਹਾਡੀ ਐਨਰਜੀ, ਤੁਹਾਡਾ ਜੋਸ਼ ਵਧਾਏਗਾ। ਦੇਖੋ, ਜੋਸ਼ ਦੇ ਨਾਲ ਹੋਸ਼ ਰੱਖਣੀ ਬਹੁਤ ਔਖੀ ਹੁੰਦੀ ਹੈ, ਇਸ ਲਈ ਜਦੋਂ ਜੋਸ਼ ਤੇ ਐਨਰਜੀ ਆਉਣੀ ਹੈ ਪਰ ਤੁਹਾਡਾ ਗੁੱਸਾ ਵਧਣਾ ਹੈ, ਤੁਸੀਂ ਖਿਆਲ ਰੱਖੋਗੇ। ਚਾਰ ਖੇਤਰ ਮੈਂ ਕਵਰ ਅਪ ਕਰਦੀ ਹੁੰਦੀ ਹਾਂ। ਸੋ ਇਸ ਸਾਲ ਦੋ ਹਜ਼ਾਰ ਛੱਬੀ ਲਈ ਮੈਂ ਗੱਲ ਕਰਾਂਗੀ ਸਿੰਘ ਰਾਸ਼ੀ ਵਾਲਿਆਂ ਦੀ ਸਿਹਤ, ਨੌਕਰੀ, ਪਰਿਵਾਰ ਤੇ ਪੈਸੇ ਦੀ। ਜਦੋਂ ਮੈਂ ਗੱਲ ਸਿਹਤ ਦੀ ਕਰਾਂ, ਜੇ ਸਿੰਘ ਰਾਸ਼ੀ ਵਾਲਿਆਂ ਦੀ ਸਿਹਤ ਦੋ ਹਜ਼ਾਰ ਛੱਬੀ ਸਾਲ ਬਾਰੇ ਗੱਲ ਕਰਾਂ ਤਾਂ ਗੁਰੂ ਦੀ ਕਿਰਪਾ ਨਾਲ ਸਾਲ ਭਰ ਤਾਕਤ, ਫਿਟ ਐਂਡ ਫਾਈਨ ਤੇ ਐਨਰਜੈਟਿਕ ਮਹਿਸੂਸ ਕਰੋਗੇ। ਰੋਗ ਰੋਧਕ ਸ਼ਕਤੀ, ਭਾਵ ਤੁਹਾਡਾ ਇਮਿਊਨਿਟੀ ਜਿਹੜੀ ਆ ਉਹ ਚੰਗੀ ਬਣੀ ਰਹੇਗੀ। ਪਰ ਸ਼ਨੀ ਅੱਠਵੇਂ ਘਰ 'ਚ ਹੋਣ ਕਰਕੇ ਖੂਨ ਦਾ ਦਬਾਅ ਵੱਧ ਸਕਦਾ ਹੈ। ਬੀਪੀ ਆਪਣਾ ਟਾਈਮ ਟੂ ਟਾਈਮ ਚੈੱਕ ਕਰਦੇ ਰਹਿਣਾ, ਜੇ ਦਵਾਈ ਕੋਈ ਖਾ ਰਹੇ ਹੋ ਤਾਂ ਖਾਂਦੇ ਰਹਿਣਾ। ਤਣਾਅ ਰਹੇਗਾ ਤੇ ਦੁਰਘਟਨਾ ਦਾ ਡਰ ਰਹੇਗਾ, ਇਸ ਲਈ ਸੁਚੇਤ ਰਹਿਣਾ ਹੋਏਗਾ। ਤੁਸੀਂ ਉਪਾਅ ਕਰੋਗੇ ਸਿਹਤ ਲਈ, ਹਰ ਸ਼ਨੀਵਾਰ ਤਿਲ ਤੇਲ ਉਹਨਾਂ ਦਾ ਦੀਵਾ ਜਗਾਓ। ਮੰਨ ਲਓ ਤੇਲ ਦੇ ਦੀਵੇ 'ਚ ਥੋੜ੍ਹੇ ਜਿਹੇ ਤਿਲ ਪਾ ਲੈਣੇ ਆ, ਠੀਕ ਹੈ ਜੀ, ਤੇ ਲੋਹੇ ਦੀ ਕੋਈ ਵਸਤੂ ਦਾਨ ਕਰ ਦੇਣੀ ਆ ਤੁਸੀਂ। ਜੇ ਗੱਲ ਕਰਾਂ ਤੁਹਾਡੀ ਨੌਕਰੀ ਦੀ, ਸੈਕੰਡ ਫੇਜ਼ ਜਿਹੜਾ ਹੈ ਨੌਕਰੀ ਕੰਮਕਾਰ, ਤਾਂ ਮੇਰੀ ਕੈਲਕੂਲੇਸ਼ਨ ਦੇ ਹਿਸਾਬ ਨਾਲ ਗੁਰੂ ਦੇ ਉੱਚ ਹੋਣ ਨਾਲ ਨਵੀਆਂ ਤਰੱਕੀਆਂ, ਆਦਰ, ਰਿਸਪੈਕਟ ਮਿਲਣੀ ਹੈ ਸੁਸਾਇਟੀ 'ਚ ਤੇ ਨੇਤਰਤਵ ਜ਼ਿੰਮੇਵਾਰੀ ਵਾਲਾ ਕੰਮ ਮਿਲੇਗਾ। ਕੁਰਸੀ ਇੱਦਾਂ ਦੀ ਮਿਲ ਜਾਣੀ ਜਿੱਥੇ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਜਾਣਗੀਆਂ। ਪਰ ਸ਼ਨੀ ਦੇ ਕਰਕੇ ਕੰਮ 'ਚ ਰੁਕਾਵਟਾਂ ਆਉਣਗੀਆਂ, ਕੰਮਕਾਜੀ ਪੋਲੀਟਿਕਸ ਦਾ ਸ਼ਿਕਾਰ ਹੋ ਜਾਓਗੇ, ਬੈਕ ਬਾਈਟਿੰਗ, ਚੁਗਲੀਆਂ ਜਾਂ ਫਿਰ ਛੁਪੇ ਵਿਰੋਧੀ ਤੁਹਾਡੇ ਸਾਹਮਣੇ ਆ ਸਕਦੇ ਹਨ, ਖੁੱਲ੍ਹ ਕੇ ਲੜਾਈ। ਉਪਾਅ ਤੁਸੀਂ ਕਰੋਗੇ ਐਤਵਾਰ ਨੂੰ ਨਾ ਸੂਰਜ ਨੂੰ ਗੰਗਾ ਜਲ ਹਲਕਾ ਜਿਹਾ ਦੋ ਬੂੰਦਾਂ ਪਾ ਲਈਆਂ, ਉਹ ਜਲ ਚੜਾਉਣਾ ਆ ਤੇ ਗੁੜ, ਕਣਕ, ਕਿਉਂਕਿ ਐਤਵਾਰ ਦਾ ਦਾਨ ਆ ਇਹ, ਤੁਸੀਂ ਕਿਸੇ ਲੋੜਵੰਦ ਜਾਂ ਕਿਸੇ ਗਰੀਬ ਨੂੰ ਦਾਨ ਕਰ ਦਿਓ।
ਨੰਬਰ ਤਿੰਨ, ਤੀਸਰੇ ਖੇਤਰ ਦੀ ਗੱਲ ਕਰੀਏ, ਉਹ ਪਰਿਵਾਰ ਹੈ, ਤੁਹਾਡਾ ਘਰ-ਬਾਰ ਹੋਏਗਾ। ਤਾਂ ਰਾਹੂ ਕੇਤੂ ਦੇ ਗੋਚਰ ਕਰਕੇ ਨਵੰਬਰ ਤੋਂ ਬਾਅਦ ਬੱਚਿਆਂ ਦੀ ਸਿੱਖਿਆ ਜਾਂ ਫਿਰ ਪਰਿਵਾਰਕ ਫੈਸਲਿਆਂ 'ਚ ਤਣਾਅ ਹੋ ਸਕਦਾ। ਘਬਰਾਉਣਾ ਨਹੀਂ, ਸ਼ਨੀ ਦੇ ਪ੍ਰਭਾਵ ਨਾਲ ਪਤੀ ਪਤਨੀ ਵਿਚਕਾਰ ਅਣਬਣ ਹੋ ਸਕਦੀ ਹੈ, ਪਰ ਕਿਉਂਕਿ ਗੁਰੂ ਗ੍ਰਹਿ ਹੈ, ਉਸ ਦੀ ਦਇਆ ਦੇ ਨਾਲ ਹਾਲਾਤ ਕਾਬੂ ਰਹਿਣਗੇ। ਉਪਾਅ ਤੁਸੀਂ ਕਰੋਗੇ, ਮੱਸਿਆ ਦੇ ਦਿਨ ਛਾਇਆ ਦਾਨ ਕਰਨਾ। ਛਾਇਆ ਦਾਨ ਦੀ ਕਲੈਰਿਟੀ ਦੇ ਦਾਂ ਕਿ ਸਰ੍ਹੋਂ ਦੇ ਤੇਲ ਨੂੰ ਕੌਲੀ 'ਚ ਪਾ ਲੈਣਾ ਅਤੇ ਉਸ ਸਰ੍ਹੋਂ ਦੇ ਤੇਲ 'ਚ ਆਪਣਾ ਅਕਸ ਦੇਖਣਾ, ਚਿਹਰਾ ਦੇਖਣਾ, ਅੱਖਾਂ ਨਾਲ ਅੱਖਾਂ ਮਿਲਾ ਕੇ ਦੇਖੋਗੇ, ਇਹਨੂੰ ਕਹਿੰਦੇ ਛਾਇਆ ਦਾਨ ਕਰਨੀ। ਕਾਲੇ ਤਿਲ, ਚੌਲ ਅਤੇ ਕਾਲਾ ਕੱਪੜਾ ਕਦੀ ਕਦਾਈ ਦੇ ਦਿਆ ਕਰਿਓ। ਚੌਥਾ ਖੇਤਰ ਹੈ ਤੁਹਾਡੇ ਧਨ ਦਾ, ਵਪਾਰ ਦਾ। ਰਾਹੂ ਕੇਤੂ ਦੇ ਕਾਰਨ ਵਿੱਤੀ ਮਾਮਲਿਆਂ ਵਿੱਚ ਉਤਰਾਅ ਚੜ੍ਹਾਅ ਰਹਿਣਗਾ ਰਹਿਣਗੇ। ਵਿੱਤੀ ਮਾਮਲੇ ਫਾਈਨਾਂਸ ਦੇ ਆ, ਪੈਸਾ, ਧਨ ਦੌਲਤ, ਅਚਾਨਕ ਖਰਚੇ ਆ ਸਕਦੇ ਆ, ਪਰ ਨਵੰਬਰ ਤੋਂ ਬਾਅਦ ਵੱਡੇ ਲਾਭ ਦੇ ਸੰਕੇਤ ਹੈ। ਉਪਾਅ ਤੁਸੀਂ ਕਰੋਗੇ, ਮੰਗਲਵਾਰ ਨੂੰ ਕੁੱਤੇ ਨੂੰ ਮਿੱਠੀ ਰੋਟੀ ਖਵਾਉਣੀ ਆ ਤਾਂ ਕਿ ਅਚਾਨਕ ਆਉਣ ਵਾਲੇ ਸੰਕਟ ਜਿਹੜੇ ਆ ਉਹ ਘਟ ਜਾਣ। ਮੇਰੇ ਦਰਸ਼ਕਾਂ ਲਈ ਇੱਕ ਸਵਾਲ ਹੈ ਕਿ ਕੀ ਦੋ ਹਜ਼ਾਰ ਛੱਬੀ 'ਚ ਤੁਸੀਂ ਨਵੀਂ ਨੌਕਰੀ, ਵਪਾਰ ਜਾਂ ਫਿਰ ਪਰਿਵਾਰ ਲਈ ਵੱਡਾ ਫੈਸਲਾ ਕਰਨ ਦੀ ਯੋਜਨਾ ਬਣਾ ਰਹੇ ਹੋ? ਪਲੀਜ਼ ਆਪਣਾ ਜਵਾਬ ਕਮੈਂਟ ਵਿੱਚ ਜ਼ਰੂਰ ਲਿਖਿਓ। ਮੈਂ ਦੱਸਦੀ ਹੁੰਦੀ ਹਾਂ ਇੱਕ ਸੁਪਰ ਉਪਾਅ। ਸਿੰਘ ਰਾਸ਼ੀ ਵਾਲਿਓ, ਦੋ ਹਜ਼ਾਰ ਛੱਬੀ ਦੇ ਹਰ ਮਹੀਨੇ ਦੇ ਪਹਿਲੇ ਐਤਵਾਰ ਨੂੰ ਦੋ ਹਜ਼ਾਰ ਛੱਬੀ ਦੇ ਕੈਲੰਡਰ 'ਚ ਟਿਕ ਮਾਰਕ ਕਰ ਲੈਣਾ ਜਾਂ ਆਪਣੇ ਮੋਬਾਈਲ 'ਚ ਕੈਲੰਡਰ 'ਚ ਰਿਮਾਈਂਡਰ ਲਾ ਲੈਣਾ। ਦੋ ਹਜ਼ਾਰ ਛੱਬੀ ਦੇ ਹਰ ਮਹੀਨੇ ਦੇ ਪਹਿਲੇ ਐਤਵਾਰ ਨੂੰ ਸੂਰਜ ਨੂੰ ਗੰਗਾ ਜਲ ਮਿਲਾ ਕੇ ਜਲ ਚੜਾਉਣਾ ਅਤੇ ਗੁੜ ਦਾਨ ਗਾਂ ਨੂੰ ਖਿਲਾ ਦਿਓ ਜਾਂ ਫਿਰ ਕਿਸੇ ਗਰੀਬ ਨੂੰ ਦੇ ਦਿਓ। ਇਹ ਉਪਾਅ ਤੁਹਾਡੀ ਕਿਸਮਤ ਦੇ ਦਰਵਾਜ਼ੇ ਖੋਲ੍ਹ ਦੇਗਾ ਅਤੇ ਤੁਹਾਡੇ ਲਈ ਤਰੱਕੀ, ਧਨ ਅਤੇ ਪਰਿਵਾਰਕ ਸੁੱਖ ਸ਼ਾਂਤੀ ਲਿਆਏਗਾ। ਜੇ ਤੁਹਾਨੂੰ ਇਹ ਵੀਡੀਓ ਲਾਭਕਾਰੀ ਲੱਗੀ ਤਾਂ ਇਹਨੂੰ ਪਸੰਦ ਕਰੋ, ਸਾਂਝਾ ਕਰੋ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਹਰ ਰਾਸ਼ੀ ਦੀ ਅਗਲੀ ਜਾਣਕਾਰੀ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀ ਰਹੇ, ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਇੱਕ ਗੱਲ ਅੱਜ ਮਨ 'ਚ ਆਈ ਹੈ ਮੇਰੇ, ਹੈ ਨਾ, ਮੈਂ ਮਿਹਨਤ ਕਰਦੀ ਹਾਂ, ਤੁਹਾਨੂੰ ਵੀ ਪਤਾ ਹੈ, ਸੁਣਦੇ ਹੋ ਤੁਸੀਂ ਤਾਂ ਹੀ ਤਾਂ ਮੇਰੇ ਨਾਲ ਜੁੜ ਰਹੇ ਨੇ। ਮੇਰਾ ਕੱਲੀ ਚੱਲੀ ਹਾਂ, ਕਾਫਲਾ ਵਧਣਾ ਚਾਹੀਦਾ ਹੈ, ਤੁਹਾਡੀ ਬਦੌਲਤ ਵਧਣਾ ਹੈ। ਤੁਸੀਂ ਨਾ ਅੱਜ ਦਿਲ 'ਤੇ ਰੱਖ ਲਓ ਹੱਥ ਅਤੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਸੱਚ ਬੋਲਦੇ ਹੋ ਕਿ ਮੇਰੀਆਂ ਵੀਡੀਓਜ਼ ਬਾਕੀ YouTube ਚੈਨਲਾਂ ਤੋਂ ਤੁਹਾਨੂੰ ਅਲੱਗ ਕਿੱਦਾਂ ਲੱਗਦੀਆਂ, ਕੀ ਫਰਕ ਹੈ? ਕੀ ਪੂਰੀ ਵੀਡੀਓ ਦੇਖਦੇ ਵੀ ਹੋ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੋ ਮੈਂ ਮੋਬਾਈਲ ਨੰਬਰ ਆਪਣੇ ਚੈਨਲ ਦੇ ਬਾਇਓ 'ਚ ਦਿੱਤਾ ਹੋਇਆ ਨਾ, ਤੁਹਾਡੀਆਂ ਕੁਐਰੀਜ਼ ਲਈ ਕੋਈ ਸਮੱਸਿਆ ਹੈ ਤਾਂ ਨਾ, ਪਤਾ ਕੀ ਆ, ਕਮੈਂਟ 'ਚ ਸਮੱਸਿਆ ਦੱਸੋਗੇ, ਤੁਹਾਡੀ ਡਿਟੇਲ ਚਾਹੀਦੀ ਹੁੰਦੀ, ਬਹੁਤ ਸਾਰੀਆਂ ਹੋਰ ਗੱਲਾਂ ਹੁੰਦੀਆਂ।
ਅੱਛਾ, ਮੈਂ ਉੱਦਾਂ ਉੱਥੇ ਮੈਸੇਜ ਦੇ ਰੂਪ 'ਚ ਕਿੱਦਾਂ ਮੈਂ ਐਡਾ ਵੱਡੀ ਗੱਲ ਜਿਹੜੀ ਉਹ ਲਿਖ ਸਕਦੀ ਹਾਂ? ਤੁਸੀਂ ਆਪ ਸਮਝਦਾਰ ਹੋ। ਇਸ ਲਈ ਮੇਰੇ ਚੈਨਲ ਦੀ ਬਾਇਓ 'ਚ ਮੇਰਾ ਮੋਬਾਈਲ ਨੰਬਰ ਮੈਂਸ਼ਨ ਹੈ, ਪਰ ਮੈਂ ਉੱਥੇ ਸਮਾਂ ਵੀ ਮੈਂਸ਼ਨ ਕੀਤਾ ਹੋਇਆ। ਪਲੀਜ਼ ਕਾਲ ਕਰਦਿਆਂ ਉਸ ਸਮੇਂ ਦਾ ਖਿਆਲ ਰੱਖਿਆ ਕਰੋ, ਉਸ ਸ਼ਡਿਊਲ ਅਨੁਸਾਰ ਗੱਲ ਕਰਿਆ ਕਰੋ। ਮਿਲਦੀ ਹਾਂ ਕੱਲ੍ਹ। ਸਿੰਘ ਰਾਸ਼ੀ ਵਾਲਿਓ, ਲਗਭਗ ਤੁਹਾਡਾ ਸਾਲ ਦੋ ਹਜ਼ਾਰ ਛੱਬੀ ਦੇ ਸਿਹਤ, ਨੌਕਰੀ, ਪਰਿਵਾਰ, ਪੈਸਾ ਸਭ ਕੁਝ ਠੀਕ ਹੈ ਬਾਕੀਆਂ ਨਾਲੋਂ ਕੰਪੈਰੀਟਿਵਲੀ। ਕਰੋ ਫਿਰ ਤੁਸੀਂ ਮੌਜਾਂ, ਪਰਮਾਤਮਾ ਨੂੰ ਨਹੀਂ ਭੁੱਲਣਾ, ਕਿਉਂਕਿ ਸਵਾਸ ਸਵਾਸ ਹਰ ਦਮ ਉਹੀ ਤੁਹਾਡੇ ਨਾਲ ਹੈ। ਸੋ ਮਿਲਾਂਗੇ ਕੱਲ੍ਹ, ਟਿਲ then bye bye.